ਤੁਹਾਡੀ ਹਿੰਮਤ ਦੇ ਮੂਹਰੇ ਦੋਸਤੋ ਸਰਕਾਰ ਰਿੰਗੀ ਖਲੋਤੀ ਆ, ਰਿੰਗੀ ਖਲੋਤੀ ਆ।
ਵਾਪਸ ਲੈ ਰਹੇ।
ਆ ਕਿਸੇ ਤਰ੍ਹਾਂ ਦੀ ਗਲਤੀ ਨਹੀਂ ਕਰਨੀ ਆਪਾਂ। ਜਦੋਂ ਸਰਕਾਰ ਰਿੰਗ ਜੇ ਉਦੋਂ ਤਾਂ ਤੁਸੀਂ ਮਤਲਬ ਇਹ ਮੰਨ ਲਈਦਾ ਹੁੰਦਾ ਹੈ ਕਿ ਸਮਝ ਲਓ ਸਰਕਾਰ ਨੂੰ ਤੁਸੀਂ ਜਿਹੜਾ ਕਹਿਣਾ ਚਾਹੁੰਦੇ ਆ ਉਹ ਤੁਸੀਂ ਕਹਿ ਤਾ, ਸਰਕਾਰ ਤੱਕ ਜਿਹੜੀ ਗੱਲ ਲੈ ਕੇ ਜਾਣੀ ਸੀ ਲੈ ਗਏ।
ਮੌਕਾ ਦਈਏ,
ਆ ਤੁਸੀਂ ਸੁਣਿਆ ਹੋਵੇਗਾ ਬਿਆਨ ਆ ਰਹੇ ਨੇ ਕੱਲ ਦੇ, ਇਹਨਾਂ ਦੇ ਅਨੁਰਾਗ ਠਾਕੁਰ ਦਾ ਬਿਆਨ ਆਇਆ, ਉਹ ਕਹਿੰਦਾ ਅਸੀਂ ਕਿਸਾਨਾਂ ਨਾਲ ਗੱਲ ਕਰਨ ਲਈ ਤਿਆਰ ਆ, ਲੇਕਿਨ ਅਸੀਂ ਕੱਲ ਦੇ ਚੈਨਲਾਂ ਤੋਂ ਇਹ ਕਹਿ ਰਹੇ ਉਹਨਾਂ ਨੂੰ ਕਿ ਜੇਕਰ ਗੱਲ ਕਰਨੀ ਹੈ ਪਹਿਲਾਂ ਮਾਹੌਲ ਸੁਖਾਵਾਂ ਹੋਣਾ ਚਾਹੀਦਾ ਹੈ। ਸੋ ਉਧਰੋਂ
ਵੀ ਤੁਸੀਂ ਸੋਚਿਆ ਸੀ ਯਾਰ।
ਮਾਹੌਲ ਸੁਖਾਵਾਂ ਹੋਣਾ ਚਾਹੀਦਾ ਹੈ। ਕਿਸੇ ਵੀ ਪੱਖੋਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਇੱਧਰ ਧਿਆਨ ਦਿਓ ਸਾਰੇ ਮੇਰੇ ਵੀਰ, ਜੇਕਰ ਸਰਕਾਰ ਤੁਹਾਡੇ ਨਾਲ ਤੁਹਾਡੇ ਮਸਲੇ ਦੇ ਹੱਲ, ਆਪਾਂ ਕਾਹਦੇ ਲਈ ਆਏ ਆ? ਮਸਲੇ ਹੱਲ ਕਰਾਉਣ ਲਈ ਆਏ ਆ ਭਰਾਵੋ ਕਿ ਕਿਸੇ ਹੋਰ ਗੱਲ ਲਈ ਆਏ ਆ? ਇਮਾਨਦਾਰੀ ਨਾਲ ਦੱਸਿਓ, ਮਸਲੇ ਹੱਲ ਕਰਾਉਣ ਲਈ ਆਏ ਆ।
ਨਾਲੇ ਆ ਸਾਡੇ ਕਹੇ
ਇਹਨਾਂ ਮਸਲਿਆਂ ਦੇ ਉੱਤੇ ਜੇਕਰ ਸਰਕਾਰ ਰਿੰਗ ਕੇ ਤੁਹਾਡੇ ਮੂਹਰੇ ਆ ਕੇ ਗੋਡੇ ਟੇਕਣ ਨੂੰ ਤਿਆਰ ਹੋ ਗਈ ਹੈ, ਫੇਰ ਕੀ ਲੱਗਦਾ ਕਿ ਸਾਨੂੰ ਸਰਕਾਰ ਦੀ ਗੱਲ ਸੁਣਨੀ ਚਾਹੀਦੀ ਹੈ ਕਿ ਨਹੀਂ ਸੁਣਨੀ ਚਾਹੀਦੀ? ਇਮਾਨਦਾਰੀ ਨਾਲ ਦੱਸਿਓ।
ਮੇਰਾ ਪੁੱਤ ਇੱਕ ਜਿੱਥੇ ਮੁੰਡੇ ਖਲੋਤੇ ਆ,
ਕਿਉਂ ਵੀ ਦੋਸਤੋ, ਸੁਣਨੀ ਚਾਹੀਦੀ ਹੈ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਫਿਰ ਜੇਕਰ ਗੱਲ ਸੁਣਨੀ ਆ ਤਾਂ ਕਾਈਂਡਲੀ ਹੱਥ ਜੋੜ ਕੇ ਤੁਸੀਂ ਮੇਰੇ ਸਤਿਕਾਰਯੋਗ ਹੋ ਸਾਰੇ, ਸਾਰੇ ਨੌਜਵਾਨ ਸਾਡੇ ਨੇ, ਕੋਈ ਵੀ ਨੌਜਵਾਨ ਅੱਗੇ ਨਾ ਵਧੋ। ਅਸੀਂ ਜਦੋਂ ਹੁਣ ਗੱਲ ਕਰਦੇ ਆ ਉਹਨਾਂ ਦੇ ਨਾਲ ਉਹਨਾਂ ਦੇ ਸੱਦੇ ਆ ਰਹੇ ਨੇ, ਸੱਦੇ ਆ ਰਹੇ ਨੇ, ਅਸੀਂ ਤੁਹਾਤੋਂ ਪੁੱਛੇ ਬਿਨਾਂ ਉਹਨਾਂ ਦਾ ਸੱਦਾ ਨਹੀਂ ਕਬੂਲਿਆ ਪਾ ਰਹੇ।
ਕੱਟ ਕੇ ਲਿਆਏ ਆ,
Subscribe to One India channel and never miss an update.